ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਡਿਬਰੂਗੜ੍ਹ ਵਾਲੇ ਸੰਤਾਂ ਦੀ ਗੱਲ ਕਰਨੀ ਹੈ ਪਤਾ ਲੱਗਿਆ ਹੋਣਾ ਤੁਹਾਨੂੰ ਅਮਰਤਪਾਲ ਕਿਉਂਕਿ ਉਹਨਾਂ ਦੇ ਚਾਚੇ ਦੇ ਘਰ ਤੇ ਕੁਝ ਰਿਸ਼ਤੇਦਾਰਾਂ ਦੇ ਘਰ ਐਨਆਈਏ ਨੇ ਰੇਡ ਮਾਰੀ ਹੈ ਤੇ ਉਹ ਰੇਡ ਤਾਂ ਮਾਰੀ ਹੈ ਜਿਹੜੀਆਂ ਸਾਡੀਆਂ ਖੱਚਾਂ ਨੇ ਭੇਡਾਂ ਨੇ ਉਹ ਕਹਿੰਦੀਆਂ ਨੇ ਕਿ ਅੰਮ੍ਰਿਤਪਾਲ ਨੂੰ ਦਵਾਇਆ ਜਾ ਰਿਹਾ ਹੈ ਜਾਣ ਕੇ ਉਹਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹਨੂੰ ਰੱਦ ਕਰਨ ਵਾਸਤੇ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਇਹ ਗੱਲਬਾਤ ਹੁੰਦੀ ਹੈ ਅੱਛਾ ਮੈਂ ਉਹਦੀ ਇੱਕ ਡਿਬਰੂਗੜ੍ਹ ਜੇਲ੍ਹ ਦੀ ਗੱਲ ਸੁਣਾਉਣੀ ਹੈ ਤੁਹਾਨੂੰ ਉਹਦਾ ਪਿਓ ਪਾਪਾ ਜਣੇ ਕਿ ਉਹਦਾ ਜਦੋਂ ਪੰਜਾਬ ਦੇ ਵਿੱਚ ਵਿਚਰਦਾ ਇੱਕ ਪੰਥਕ ਆਗੂ ਬਣ ਕੇ ਆਪਣੇ ਆਪ ਨੂੰ ਉਦੋਂ ਉਹਦੇ ਬੋਲ ਚੱਲਦੋਂ ਵੀ ਪਤਾ ਲੱਗ ਰਿਹਾ ਤੇ ਅੰਮ੍ਰਿਤਪਾਲ ਨੇ ਆਪਣੇ ਭਾਪੇ ਨੂੰ ਤੇ ਆਪਣੀ ਮਾਤਾ ਨੂੰ ਕਹਿ ਦਿੱਤਾ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਪੰਜਾਬ ਦੇ ਸਿੱਖਾਂ ਵਿੱਚ ਇਹ ਕਿਉਂ ਕਿਹਾ ਕਿਉਂਕਿ ਹੁਣ ਸਮਝ ਆ ਗਈ ਕਿ ਅਗਲੇ ਹਲਕ ਵੀ ਡੰਡਾ ਦੇਣਗੇ ਫੁਕਰੀਆਂ ਤਾਂ ਮਾਰ ਬੈਠੇ ਮੈਂ ਤਾਂ ਸ਼ਹੀਦੀ ਪਾ ਦਿਆਂਗਾ ਬੜਾ ਕੁਝ ਕਿਹਾ ਸੀ ਮੈਂ ਦਰਦਾਂ ਥੋੜੀਆਂ ਮੈਂ ਤੇ ਆਪਣੇ ਆਪ ਨੂੰ ਕੁਰਬਾਨ ਕਰ ਹੀ ਦੇਣਾ ਕੌਮ ਦੇ ਲਿਖੇ ਲਈ ਦੇਣਾ ਇਹ ਕਹਿ ਦਿੱਤਾ ਸੀ ਤੇ ਹੁਣ ਚੜਿਆ ਉਹ ਡੰਡਾ ਅਗਲੇ ਨੇ ਹਲਕ ਵਿੱਚ ਹੁਣ ਪੂਰਨ ਤੌਰ ਤੇ ਆਪਣੇ ਮਾਪਿਆਂ ਨੂੰ ਪੜ੍ਹਾਤਾ ਵੀ ਜਿੱਥੇ ਵੀ ਤੁਸੀਂ ਜਾਣਿਓ ਖਾਲਸਾਤਾਨ ਦੀ ਗੱਲ ਨਹੀਂ ਕਰਨੀ ਤੇ ਜਦੋਂ ਵੀ ਉਹ ਜਾਂਦੇ ਨੇ ਜਿੱਥੇ ਕਿਤੇ ਉਥੋਂ ਇਹ ਤਕਰੀਬਨ ਤਕਰੀਬਨ ਪਤਾ ਵੀ ਲੱਗ ਰਿਹਾ ਕਿ ਉਹਨਾਂ ਦੀ ਬੋਲਬਾਣੀ ਬਦਲ ਚੁੱਕੀ ਹੈ ਹੁਣ ਜਦੋਂ ਵੀ ਗੱਲ ਕਰਦੇ ਨੇ ਆਪਾਂ ਪੰਜਾਬ ਨੂੰ ਸੁਧਾਰਨ ਦੀ ਗੱਲ ਕਰਨੀ ਹੈ ਆਪਾਂ ਰਾਜਨੀਤਕ ਤੌਰ ਤੇ ਦੁਨੀਆ ਦੇ ਵਿੱਚ ਵਿਚਰਨਾ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਇਦਾਂ ਉਹਨਾਂ ਦੀ ਬੋਲੀ ਵੀ ਬਦਲ ਚੁੱਕੀ ਹੈ ਪਰ ਜਿਹੜੀ ਇਹ ਅੰਦਰੋਂ ਸਟੱਡੀ ਕਰਵਾਈ ਜਾਂਦੀ ਹੈ ਜੇਲ੍ਹ ਵਿੱਚੋਂ ਕਿ ਵਾਕਈ ਇਹ ਸਚਾਈ ਹੈ ਕਿ ਜਿਹੜਾ ਅਮਰਤਪਾਲ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ ਅੱਜ ਭਿੱਜੀ ਬਿੱਲੀ ਬਣ ਕੇ ਬਹਿ ਗਿਆ ਇਹ ਸੱਚ ਹੈ ਜੇ ਤੁਸੀਂ ਜਿਹੜੀਆਂ ਸਟੇਟਮੈਂਟਾਂ ਉਹਦੇ ਪਿਓ ਦੀਆਂ ਆ ਰਹੀਆਂ ਨੇ ਇਸ ਵਕਤ ਉਹਦੇ ਤਾਂ ਤਾਂ ਸੱਚ ਹੀ ਹੈ ਕਿਉਂਕਿ ਜਿਹੜੀਆਂ ਬੜਕਾਂ ਮਾਰੀਆਂ ਸੀ ਜਿਹਨਾਂ ਜਿਵੇਂ ਥਾਣੇ ਵਿੱਚ ਬੈਠਾ ਸੀ ਤੁਸੀਂ ਮੇਰੀ ਤੜ ਚੈੱਕ ਕਰ ਦਿਓ ਏਜੰਸੀਆਂ ਰਿਪੋਰਟ ਦਿੰਦੀਆਂ ਨੇ ਏਜੰਸੀਆਂ ਨੂੰ ਤੁਸੀਂ ਰਿਪੋਰਟ ਦਿੰਨੇ ਹੋ ਕਿੱਦਾਂ ਉਂਗਲਾਂ ਕਰ ਕਰ ਕੇ ਬਰਡੇ ਅਫੀਸਰਾਂ ਦੇ ਗੱਲਾਂ ਕਰਦਾ ਸੀ ਨਾ ਤੇ ਹੁਣ ਉਹ ਤੜ ਰਹੇ ਨੇ ਕਿਉਂਕਿ ਜਿਹੜਾ ਬੰਦਾ ਕਿਸੇ ਨੂੰ ਕਹਿੰਦਾ ਹੋਵੇ ਤੂੰ ਗੁਲਾਮ ਐ ਤੂੰ ਗੁਲਾਮ ਐ ਇਹ ਟੰਡੋਰਾ ਪਟਿਆ ਹੋਵੇ ਤੇ ਹੁਣ ਪਤਾ ਲੱਗਦਾ ਵੀ ਗੁਲਾਮ ਕੀ ਹੁੰਦੇ ਐ ਹਾਲਾਂਕਿ ਮੈਂ ਫਿਰ ਵੀ ਇਹ ਗੱਲ ਕਹਿਣਾ ਕਿ ਅਮਰਤਪਾਲ ਜੇਖਣੂਰ ਸਾਹਿਬ ਤੋਂ ਜਿੱਤੇ ਐ ਲੋਕਾਂ ਦਾ ਫਤਵਾ ਸੀ ਉਹ ਬਾਹਰ ਆਵੇ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਉਹਨਾਂ ਦਾ ਜਿਹੜਾ ਕੰਮ ਤੰਦਾ ਹੈ ਸਰਕਾਰੀ ਦਰਬਾਰੇ ਉਹ ਹੋਵੇ ਪਰ ਜਿਹੜਾ ਹੁਣ ਡਰ ਪੈਦਾ ਹੋਇਆ ਇਹ ਕਿਤੇ ਨਾ ਕਿਤੇ ਸਿੱਧ ਹੋ ਰਿਹਾ ਹੈ ਕਿ ਫੜਾਂ ਤੇ ਵੱਡੀਆਂ ਮਾਰ ਬੈਠੇ ਲੱਤਾਂ ਭਾਰ ਹੁਣ ਚੱਲਦੀਆਂ ਨਹੀਂ ਤੇ ਹੁਣ ਕਿਤੇ ਨਾ ਕਿਤੇ ਬੀਬਾ ਪੁੱਤ ਬਣ ਕੇ ਨਿਮਰਤਾ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਸਮਝਾ ਰਿਹਾ ਕਿ ਤੁਸੀਂ ਖਾਲਸਾ ਦੀ ਗੱਲ ਨਾ ਕਰੋ ਤਾਂ ਵਧੀਆ ਹੈ ਖੁਣ ਕਹਿ ਰਿਹਾ ਹੈ ਕਿ ਡੈਮੋਕ੍ਰੇਟ ਵੇ ਦੇ ਨਾਲ ਗੱਲਬਾਤ ਕਰੋ ਮੇਰੇ ਲਈ ਕੋਈ ਸੰਘਰਸ਼ ਕਰੋ ਧਰਨਾ ਲਾਓ ਮੈਂ ਜੇਲ੍ਹ ਤੋਂ ਬਾਹਰ ਆ ਜਾਵਾਂ ਜਨਕਿ ਹੁਣ ਇਦਾਂ ਨਹੀਂ ਲੱਗਦਾ ਕਿ ਥੋੜੀ ਜੀ ਅਕਲ ਟਿਕਾਣੇ ਆਈ ਹੈ ਜਿਹੜੇ ਬੰਦੇ ਕਿਰੇ ਕੌਮ ਦੇ ਜਰਨਲ ਬਣ ਕੇ ਸਿਰ ਤੇ ਬੈਠੇ ਸੀ ਤੇ ਉਹ ਕਿਤੇ ਹਵਾ ਨਿਕਲ ਹੀ ਨਹੀਂ ਲੱਗਦੀ ਤੁਹਾਨੂੰ ਇਹ ਸ਼ੱਕ ਨਹੀਂ ਯਾਰ ਹੁੰਦਾ ਮੈਂ ਇਹ ਗੱਲ ਅੱਜ ਤਾਂ ਕੀਤੀ ਹੈ ਅੱਜ ਜਦੋਂ ਵੀ ਉਹਦੇ ਪਿਓ ਨੂੰ ਕਿਤੇ ਇੰਟਰਵਿਊ ਦੇ ਵਿੱਚ ਜਾਂ মিডিਆ ਸਾਹਮਣੇ ਦੇਖਿਆ ਗਿਆ ਉਦੋਂ ਜਿਹੜੀ ਬੋਲਚਾਲ ਹੈ ਉਹ ਸਭ ਕੁਝ ਰੰਗ ਟੰਗ ਬਦਲਿਆ ਹੋਇਆ ਸੀ ਤੇ ਜਿਹੜਾ ਇਹ ਕਹਿੰਦੇ ਨੇ ਨਾ ਕਿ ਅਮਰਤਪਾਲ ਨੇ ਸੰਦੇਸ਼ ਭੇਜਿਆ ਚਿੱਠੀ ਭੇਜੀ ਹੈ ਇਹ ਸਾਰੀਆਂ ਆਪਵਾਮਾ ਹੁੰਦੀਆਂ ਇਹ ਜਿਹੜਾ ਇਹ ਸਾਡਾ ਦਲਾਲ মিডিਆ ਜਾਂ ਇਹ ਵੀ ਅਮਰਤਪਾਲ ਦੀਆਂ ਕੁਝ ਭੇਡਾਂ ਨੇ ਉਹ ਲੋਕਾਂ ਦੇ ਵਿੱਚ ਚਰਚਾਵਾ ਛੇੜ ਦਿੰਦੇ ਆ মিডিਆ ਦੇ ਵਿੱਚ ਤੇ ਮੈਂ ਹੁਣ ਇਹ ਗੱਲ ਤੁਹਾਨੂੰ ਤਾਂ ਸਾਂਝੀ ਕੀਤੀ ਐ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੰਤ ਦੀਆਂ ਚੀਕਾਂ ਪੈਂਦੀਆਂ ਨੇ ਤੇ ਚੀਕਾਂ ਹੁਣ ਪਰਿਵਾਰ ਦੀਆਂ ਵੀ ਪੈਂਦੀਆਂ ਨੇ ਤੇ ਜਿਹੜੀਆਂ ਭੇਡਾਂ ਨਾਲ ਤੁਰੀਆਂ ਸੀ ਤੇ ਉਹਨਾਂ ਨੇ ਹੁਣ ਵਿਆਹ-ਵਿਆਹ ਕਰਨਾ ਹੁੰਦਾ ਹੋਰ ਕੁਛ ਨਹੀਂ ਤੇ ਪਤਾ ਲੱਗ ਗਿਆ ਸਭ ਨੂੰ ਕਿ ਕਿੱਡੀਆਂ-ਕਿੱਡੀਆਂ ਫੜਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਨੌਜਵਾਨੀ ਨੂੰ ਗੁੰਮਰਾਹ ਕੀਤਾ ਤੇ ਹੁਣ ਲੈਣ ਦੇਣ ਨੂੰ ਕੁਛ ਨਹੀਂ ਕੱਢਣ ਪਾਉਣ ਨੂੰ ਕੁਛ ਨਹੀਂ ਜਣਕੇ ਸਭ ਕੁਝ ਠੋਸ ਹੋ ਗਿਆ ਹੁਣ ਤੇ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਹਲੇ ਵੀ ਕੁਝ ਨਹੀਂ ਵਿਗੜਿਆ ਇਹ ਉਹ ਲੋਕ ਨੇ ਜਿਹੜੇ ਮੜੀ ਜੀ ਸ਼ੈਤਾਨੀ ਕਰਕੇ ਤੇ ਹਜ਼ਾਰਾਂ ਲੱਖਾਂ ਨੂੰ ਬੇਵਕੂਫ ਬਣਾ ਕੇ ਆਪਣੇ ਘਰ ਭਰ ਲੈਂਦੇ ਨੇ ਤੇ ਮਰਵਾਉਣਾ ਵੀ ਇਹਨਾਂ ਨੇ ਦੂਜਿਆਂ ਨੂੰ ਆਪ ਨਹੀਂ ਮਰਨਾ ਦੂਜਿਆਂ ਨੂੰ ਮਰਵਾਉਣ ਵਾਸਤੇ ਇਹ ਤਾਣਾ ਬਾਣਾ ਬੁਣਿਆ ਜਾਂਦਾ ਤੇ ਪਰ ਹੁਣ ਚੇਤੇ ਰੱਖਿਓ ਹੁਣ ਚੀਕਾਂ ਪੈ ਰਹੀਆਂ ਨੇ ਅਮਰਪਾਲ ਦੇ ਪਰਿਵਾਰ ਦੀਆਂ ਵੀ ਤੇ ਅਮਰਤਪਾਲ ਦੀ ਖੁਦ ਵੀ ਇਹ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ